ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਇਸ ਵਕਤ ਅਸੀਂ ਖੜ੍ਹੇ ਹਾਂ ਜੀ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ। ਅੱਜ ਇੱਥੇ ਇੱਕ ਬਹੁਤ ਹੀ ਵਧੀਆ ਪ੍ਰੋਗਰਾਮ ਹੋਣ ਜਾ ਰਿਹਾ। ਪਟਿਆਲੇ ਸ਼ਹਿਰ ਦੇ ਵਿੱਚ ਪਹਿਲੀ ਵਾਰ ਹੋਣ ਜਾ ਰਿਹਾ ਹੈ ਜੀ ਨੈਸ਼ਨਲ ਦਸਤਾਰਬੰਦੀ ਦਾ ਮੁਕਾਬਲਾ। ਤੇ ਇਹ ਪ੍ਰੋਗਰਾਮ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਤੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਗੱਦੀ ਦਿਵਸ ਨੂੰ ਸਮਰਪਿਤ ਇਹ ਪ੍ਰੋਗਰਾਮ ਰਖਵਾਇਆ ਜਾ ਰਿਹਾ। ਪਟਿਆਲੇ ਸ਼ਹਿਰ ਦੇ ਵਿੱਚ ਇਹ ਪਹਿਲੀ ਵਾਰ ਹੋਣ ਜਾ ਰਿਹਾ ਹੈ। ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ ਕਿ ਆਪਣੇ ਜਿਹੜੇ ਆਉਣ ਵਾਲੀ ਪੀੜ੍ਹੀਆਂ ਨੇ, ਛੋਟੇ ਛੋਟੇ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜ ਸਕੀਏ ਤੇ ਦਸਤਾਰ ਨਾਲ ਮਤਲਬ ਜਾਣੂ ਕਰਾਈਏ ਵੀ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਇਹ ਪ੍ਰੋਗਰਾਮ ਬਾਰੇ ਪਤਾ ਲੱਗ ਸਕੇ। ਤੇ ਇਹ ਪ੍ਰੋਗਰਾਮ ਹੁਣ ਸ਼ੁਰੂ ਹੋਣ ਜਾ ਰਿਹਾ ਹੈ। ਤਕਰੀਬਨ 9:30 ਵੱਜ ਚੁੱਕੇ ਨੇ ਸਵੇਰ ਦੇ ਤੇ ਅਸੀਂ ਖੜ੍ਹੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਰੋਵਰ ਕੰਢੇ। ਤੇ ਹੁਣ ਜਾਂਦੇ ਹਾਂ ਜੀ ਆਪਾਂ, ਪ੍ਰੋਗਰਾਮ ਦੇਖਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਜੀ ਸਾਰਾ ਪ੍ਰੋਗਰਾਮ। ਤਦ ਤੱਕ ਕਰ ਲਓ ਤੁਸੀਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਕਰੋ ਜੀ ਸ਼ੇਅਰ, ਜਿਨ੍ਹਾਂ ਨੂੰ ਇਹਦੇ ਬਾਰੇ ਨਹੀਂ ਪਤਾ ਉਹਨਾਂ ਨੂੰ ਇਹ ਗੱਲ ਪਤਾ ਲੱਗ ਸਕੇ। ਤੇ ਆਓ ਚੱਲਦੇ ਹਾਂ ਜੀ ਆਪਾਂ ਦੀਵਾਨ ਹਾਲ ਦੇ ਵਿੱਚ, ਉੱਥੇ ਪ੍ਰੋਗਰਾਮ ਰਖਵਾਇਆ ਗਿਆ ਤੇ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਵਿਊ। ਮਿਲਦੇ ਹਾਂ ਜੀ। ਜੀ ਅਸੀਂ ਪਹੁੰਚ ਗਏ ਜੀ ਦੀਵਾਨ ਹਾਲ ਦੇ ਬਾਹਰ ਤੇ ਤੁਸੀਂ ਦੇਖ ਸਕਦੇ ਹੋ ਐਂਟਰੀ ਵਿੱਚ ਹੀ ਬੋਰਡ ਲਾਏ ਹੋਏ ਨੇ, ਓਪਨ ਐਂਟਰੀ ਹੈ ਜੀ, ਹਰ ਇੱਕ ਆ ਸਕਦਾ ਬੰਦਾ ਇੱਥੇ। ਤੇ ਇਹ ਲਾਏ ਹੋਏ ਨੇ ਪਰਫਾਰਮਾ। ਜਿਨ੍ਹਾਂ ਨੇ ਇਸ ਪ੍ਰੋਗਰਾਮ 'ਚ ਪਾਰਟੀਸਪੇਟ ਕਰਨਾ, ਉਹਨਾਂ ਦੀ 100 ਰੁਪਇਆ ਮਤਲਬ ਫੀਸ ਰੱਖੀ ਗਈ ਹੈ। ਇਹ ਵੀ ਇੱਕ ਸੇਵਾ ਲਈ ਹੈ ਵੀ ਤਾਂ ਕਿ ਜਿਹੜੇ ਮਤਲਬ ਲੋੜਵੰਦ ਨੇ ਉਹਨਾਂ ਦੀ ਮਦਦ ਵੀ ਕਰ ਸਕਣ। ਤੇ ਇਹ ਪ੍ਰੋਗਰਾਮ ਸ਼ੁਰੂ ਹੋ ਚੁੱਕਿਆ, ਦੇਖੋ ਸੰਗਤਾਂ ਬਹਿ ਚੁੱਕੀਆਂ ਨੇ। ਤੇ ਆਓ ਚੱਲਦੇ ਹਾਂ ਆਪਾਂ ਅੱਗੇ। ਤੇ ਲੋ ਜੀ, ਇਹ ਛੋਟੇ ਛੋਟੇ ਜਵਾਕ ਆਏ ਨੇ ਤੇ ਇੱਧਰ ਜਿਹੜੀਆਂ ਮਤਲਬ ਨਾਲ ਪੇਰੈਂਟਸ ਆਏ ਨੇ ਹਨਾ, ਉਹ ਇਸ ਸਾਈਡ ਬੈਠਣਗੇ। ਤੇ ਆਹ ਦੇਖੋ ਜੀ ਛੋਟੇ ਛੋਟੇ ਜਵਾਕ, ਕਿਆ ਬਾਤ ਹੈ ਜੀ, ਤਿਆਰੀ ਹੋ ਰਹੀ ਹੈ ਫੁੱਲ। ਇਹਨਾਂ ਦੀ ਵਾਰੀ ਆਣੀ ਹੈ ਬਾਅਦ ਚ, ਕਿਉਂਕਿ ਤਿੰਨ ਗਰੁੱਪ ਬਣਾਏ ਨੇ। ਏ ਗਰੁੱਪ ਦੀ ਹਲੇ ਸ਼ੁਰੂਆਤ ਹੋਣੀ ਹੈ, 5 ਮਿੰਟ ਰਹਿੰਦੇ ਨੇ। 10:15 ਵਜੇ ਸ਼ੁਰੂ ਕਰਕੇ 10 ਵੱਜ ਕੇ 25 ਮਿੰਟ ਤੇ ਉਹਨਾਂ ਦਾ ਮਤਲਬ ਟਾਈਮ ਹੈਗਾ। ਤੇ ਉਸ ਤੋਂ ਬਾਅਦ ਗਰੁੱਪ ਬੀ, ਫਿਰ ਗਰੁੱਪ ਸੀ। ਤੇ ਤਕਰੀਬਨ ਹੁਣ 10 ਵੱਜ ਕੇ 11-12 ਮਿੰਟ ਹੋ ਗਏ ਤੇ 3 ਮਿੰਟ ਬਾਅਦ ਆਪਣਾ ਪ੍ਰੋਗਰਾਮ ਸ਼ੁਰੂ ਹੋ ਜਾਣਾ ਹੈ। ਤੇ ਦੇਖ ਸਕਦੇ ਹੋ ਤਿਆਰੀਆਂ ਚੱਲ ਪਈਆਂ।
ਬਹੁਤ ਨਜ਼ਦੀਕ ਆ ਆਪਾਂ ਰੰਗਤਾਂ ਵੱਲ ਜਾਣਾ ਹੈ।
ਇੱਧਰ ਹੋਣ ਲੱਗ ਗਿਆ ਪੂਣੀਆਂ। ਲੋ ਜੀ, ਪ੍ਰੋਗਰਾਮ ਹੋ ਚੁੱਕਾ ਸ਼ੁਰੂ। ਇਸ ਪ੍ਰੋਗਰਾਮ ਵਿੱਚ ਤਿੰਨ ਗਰੁੱਪ ਰੱਖੇ ਗਏ ਨੇ, group A, group B, group C। ਤੇ ਗਰੁੱਪ ਏ ਦੀ ਆਰੰਭਤਾ ਹੋ ਚੁੱਕੀ ਹੈ ਤੇ ਇਹਨਾਂ ਦਾ ਮਤਲਬ 10 ਮਿੰਟ ਦੇ ਵਿੱਚ ਵਿੱਚ ਦਸਤਾਰ ਸਜਾਉਣੀ ਹੈ ਇਹਨਾਂ ਨੇ। ਤੇ ਉਸ ਤੋਂ ਬਾਅਦ ਇਹਨਾਂ ਦਾ ਟਾਈਮ ਮਤਲਬ ਓਵਰ ਹੋ ਜਾਏਗਾ। 10 ਮਿੰਟ ਦੇ ਵਿੱਚ ਵਿੱਚ ਆਪਣੀ ਦਸਤਾਰ ਸਜਾਉਣੀ ਹੈ ਤੇ ਲਾਈਨਾਂ 'ਚ ਬਿਠਾ ਦਿੱਤੇ ਗਏ ਨੇ।
ਸਾਡੇ ਕੋਲ
ਸੋ ਇਹ ਚੈੱਕ ਕਰੋ ਜੀ, ਨਾਲ ਰੱਖੇ ਨੇ ਪ੍ਰਾਈਜ਼ ਤੇ ਨਾਲ ਰੱਖੀਆਂ ਨੇ ਟਰੋਫੀਆਂ। ਇਹ ਦੇਣਗੇ ਜੀ ਇਹਨਾਂ ਨੂੰ ਜਿਹੜੇ ਵਿਨਰ ਹੋਣਗੇ, ਨਾਲ ਦੇਣਗੇ ਜੀ ਕੈਸ਼ ਪ੍ਰਾਈਜ਼। ਤੇ ਇਹ ਆ ਗਿਆ ਜੀ ਅੱਜ ਦਾ ਬੋਰਡ। 2025 ਦਾ ਪਟਿਆਲੇ ਵਿੱਚ ਪਹਿਲੀ ਵਾਰ ਹੋਣ ਜਾ ਰਿਹਾ ਜੀ ਦਸਤਾਰ ਮੁਕਾਬਲਾ, ਨੈਸ਼ਨਲ ਕੱਪ।
ਤੇ ਲਓ ਜੀ, ਸਮਾਂ ਹੋ ਗਿਆ ਸ਼ੁਰੂ। 10:15 ਤੇ ਪੂਰੇ ਪ੍ਰੋਗਰਾਮ ਹੋ ਗਏ ਸ਼ੁਰੂ। ਤੇ ਮੁੰਡਿਆਂ ਨੇ ਬੰਨ੍ਹਣੀ ਕਰਤੀ ਸਟਾਰਟ ਦਸਤਾਰਾਂ। ਇਹ ਹੈਗਾ ਜੀ ਗਰੁੱਪ A। 10 minute ਦਾ ਸਮਾਂ ਦਿੱਤਾ ਗਿਆ, 10 ਮਿੰਟ ਦੇ ਵਿੱਚ ਵਿੱਚ ਆਪਣੀ ਸੋਹਣੀ ਸੋਹਣੀ ਦਸਤਾਰਾਂ ਸਜਾਉਣੀਆਂ ਨੇ। ਸੋ ਇਹ ਚੈੱਕ ਕਰੋ ਜੀ, ਰੰਗ ਬਰੰਗੀਆਂ ਦਸਤਾਰਾਂ। ਵਧੀਆ ਉਪਰਾਲਾ ਕੀਤਾ ਗਿਆ ਗੁਰਦੁਆਰਾ ਦੁਖਨਿਵਾਰਨ ਸਾਹਿਬ। ਚੈੱਕ ਕਰੋ ਜੀ। ਲਓ ਜੀ, ਇਹ ਗਰੁੱਪ ਜਿਹੜਾ ਹੈਗਾ ਛੋਟੇ ਬੱਚਿਆਂ ਦਾ, ਸਮਾਂ ਹੋ ਗਿਆ ਸ਼ੁਰੂ ਇਹਨਾਂ ਦਾ। ਤਕਰੀਬਨ ਜ਼ਿਆਦਾਤਰ ਨੇ ਸਜਾ ਲਈਆਂ ਦਸਤਾਰਾਂ।
ਜਿਹੜੇ ਬੱਚੇ ਦਸਤਾਰਾਂ ਸਜਾ ਰਹੇ ਨੇ ਨਾ, ਦਸਤਾਰਾਂ ਮਾਰ ਕੇ।
ਸੋ ਇਹ ਚੈੱਕ ਕਰੋ ਜੀ, ਅੰਮ੍ਰਿਤਸਰੀ ਦਸਤਾਰ, ਕਿਆ ਬਾਤ ਹੈ।
ਗੁਰੂ ਦੀ ਬਖਸ਼ਿਸ਼ ਕਰੇ।
ਸੋ ਮੈਂ ਤਾਂ ਕਹਿੰਦਾ ਇਹ ਬਹੁਤ ਵਧੀਆ ਉਪਰਾਲਾ ਹੈ ਇੱਕ ਇਹ ਵੀ ਜਵਾਕਾਂ ਨੂੰ ਆਪਣੀ ਗੁਰਸਿੱਖੀ ਨਾਲ ਜੋੜਨ ਲਈ। ਤੇ
ਅੱਜ ਆਪਾਂ
ਐਦਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ ਤਾਂ ਕਿ ਆਪਣੇ ਜਿਹੜੇ ਜਵਾਕ ਨੇ ਵਿਗੜਨ ਨਾ, ਆਪਣੇ ਚੰਗੇ ਰਾਹ ਤੇ ਤੁਰਨ, ਗੁਰਸਿੱਖੀ ਨਾਲ ਜੁੜਨ, ਆਪਣੇ ਗੁਰੂਆਂ ਨੇ ਜਿਹੜੀ ਸ਼ਹਾਦਤਾਂ ਦਿੱਤੀਆਂ ਨੇ ਉਹਦੇ ਬਾਰੇ ਜਾਣੂ ਹੋ ਸਕਣ।
ਤਾਂ ਜੋ ਸਾਡੇ
ਸੋ ਇਹਨਾਂ ਦਾ ਵੀ ਸਮਾਂ ਮੇਰੇ ਖਿਆਲ ਨਾਲ ਥੋੜ੍ਹਾ ਹੀ ਰਹਿ ਗਿਆ, 3-4 ਮਿੰਟ ਰਹਿ ਗਏ ਨੇ ਗਿਣਤੀ ਦੇ।
ਨਾਲ ਜੁੜੇ ਰਹਿਣ, ਦਸਤਾਰਾਂ ਨਾਲ ਜੁੜੇ ਰਹਿਣ, ਇਸ ਦੀਆਂ ਸਜਾਉਣ, ਰੁਮਾਲੇ ਸਜਾਉਣ।
ਜੀ, ਇਹਨਾਂ ਦਾ ਸਮਾਂ ਹੋ ਚੁੱਕਿਆ ਖਤਮ, 30 ਸਕਿੰਟ ਰਹਿ ਚੁੱਕੇ ਨੇ ਬਸ।
ਅੱਧਾ ਮਿੰਟ ਦਾ ਸਮਾਂ
ਤੇ 30 ਸਕਿੰਟ ਤੋਂ ਬਾਅਦ ਅਗਲਾ ਗਰੁੱਪ ਆਊਗਾ। ਜੈਕਾਰੇ ਲੱਗਣੇ ਸ਼ੁਰੂ ਹੋ ਚੁੱਕੇ ਨੇ। ਜਿਨ੍ਹਾਂ ਨੇ ਦਸਤਾਰਾਂ ਸਜਾ ਲਈਆਂ ਨੇ, ਉਹ ਖੜ੍ਹੇ ਹੋ ਕੇ ਜੈਕਾਰਾ ਲਾਉਣਗੇ।
ਵਲੰਟੀਅਰ ਵੀਰਾਂ ਨੂੰ ਬੇਨਤੀ ਹੈ ਜੀ, ਪੰਡਾਲ ਦੇ ਵਿੱਚ ਹੋ ਜਾਓ। 10 ਮਿੰਟ ਪੂਰੇ ਹੋ ਗਏ ਹਨ। ਏ ਗਰੁੱਪ ਦੇ ਬੱਚਿਆਂ ਨੂੰ ਬੇਨਤੀ ਹੈ, ਸਟੇਜ ਦੇ ਇਸ ਪਾਸੇ ਆ ਜਾਓ ਜੀ ਸਾਰੇ। ਜਿਨ੍ਹਾਂ ਬੱਚਿਆਂ ਨੇ ਦਸਤਾਰਾਂ ਸਜਾ ਲਈਆਂ ਹਨ, ਏ ਗਰੁੱਪ ਦੇ ਬੱਚੇ ਇਸ ਸਾਈਡ ਤੇ ਆ ਜਾਓ ਜੀ।
ਤੇ ਲਓ ਜੀ, ਗਰੁੱਪ A ਦਾ ਸਮਾਂ ਸਮਾਪਤ ਹੋ ਚੁੱਕਿਆ ਹੈ ਤੇ ਹੁਣ ਆਉਣਗੇ ਜੀ ਗਰੁੱਪ B ਤੇ ਇਹਨਾਂ ਦਾ ਰਿਜ਼ਲਟ ਆਊਗਾ ਬਾਅਦ ਚ ਇਕੱਠੇ। ਲਓ ਜੀ, ਗਰੁੱਪ A ਜਾ ਰਿਹਾ ਆਪਣੀ ਆਪਣੀ ਜਗ੍ਹਾ ਤੇ ਬੈਠਣ। ਤੇ ਰਸ਼ ਚੈੱਕ ਕਰੋ ਜੀ, ਛੋਟੇ ਜਵਾਕਾਂ ਦਾ ਰਸ਼ ਥੋੜ੍ਹਾ ਜਿਹਾ ਜ਼ਿਆਦਾ ਹੈ। ਵਧੀਆ ਗੱਲ ਹੈ ਜੀ, ਆਪਣੇ ਜਵਾਕਾਂ ਨੂੰ ਇਸ ਪ੍ਰੋਗਰਾਮ 'ਚ ਸ਼ਾਮਲ ਹੋਣਾ ਚਾਹੀਦਾ ਹੈ।
ਏ ਗਰੁੱਪ ਦੇ ਬੱਚਿਆਂ ਨੂੰ ਬੇਨਤੀ ਹੈ ਜੀ, ਕਿਰਪਾ ਕਰਕੇ ਇਸ ਸਾਈਡ ਤੇ ਆਉਣ ਦੀ ਕਿਰਪਾਲਤਾ ਕਰੋ ਜੀ।
ਸਭ ਨੇ ਦਸਤਾਰਾਂ ਸਜਾ ਲਈਆਂ ਨੇ, ਇਹ ਹੁਣ ਜਾਣਗੇ ਇਸ ਸਾਈਡ ਤੇ, ਤੇ ਗਰੁੱਪ B ਆਊਗਾ ਹੁਣ ਇਸ ਸਾਈਡ ਤੇ। ਇਹ ਜਿਹੜੇ A group ਸੀਗਾ, ਇਹ ਸੀਗੇ ਛੋਟੇ ਜਵਾਕ, ਤੇ ਜਿਹੜਾ B group ਹੈ ਉਹ ਥੋੜ੍ਹੇ ਜਿਹੇ ਵੱਡੇ ਨੇ।
ਚੈੱਕ ਕਰੋ ਜੀ, ਆਉਣ ਲੱਗ ਗਏ ਨੇ ਸੋਹਣੇ ਸੋਹਣੇ ਗੱਭਰੂ ਗੱਭਰੂ ਜਵਾਨ। ਲਓ ਜੀ, ਗਰੁੱਪ A।
ਥੋੜਾ ਥੋੜਾ ਬੱਚੇ ਪਿੱਛੇ ਹੋ ਜਾਓ। ਇੱਕ ਵਾਰ ਆਪ ਜੀ ਦੀ ਵੀਡੀਓ ਲੱਗ ਜਾਏ, ਉਸ ਤੋਂ ਬਾਅਦ ਆਪ ਜੀ ਨੇ ਉੱਠ ਕੇ ਨਾਲ ਦੀ ਨਾਲ ਹੀ ਸਾਈਡ ਤੇ ਆਉਣ ਦੀ ਕਿਰਪਾਲਤਾ ਕਰਨੀ ਹੈ। ਬੱਚਿਓ, ਆ ਵਲੰਟੀਅਰ ਵੀਰ ਤੁਹਾਨੂੰ ਸਮਝਾ।
ਲਓ ਜੀ, ਗਰੁੱਪ B ਤੇ ਗਰੁੱਪ C merge ਕਰਦੇ ਨੇ, ਦੋਵੇਂ ਇਕੱਠੇ ਬਿਠਾਣਗੇ। ਇਹ ਜਿਹੜਾ ਗਰੁੱਪ B ਹੈ, ਇਹ ਦਸਤਾਰਾਂ ਵਾਲਾ ਹੈ ਤੇ ਜਿਹੜਾ ਗਰੁੱਪ C ਹੈ, ਇਹ ਹੈਗਾ ਦਮਾਲੇ ਵਾਲਾ। ਤੇ ਇਹ ਦੋਨਾਂ ਦਾ ਸਮਾਂ ਹੁਣ ਸਟਾਰਟ ਹੋਣ ਵਾਲਾ ਹੈ ਤੇ ਬੱਚੇ ਆਉਣ ਲੱਗ ਗਏ ਨੇ ਤੇ ਫਿਰ ਇਹਨਾਂ ਦਾ ਦਿਖਾਉਂਦੇ ਹਾਂ ਤੁਹਾਨੂੰ।
ਜਿਹੜੇ ਬੱਚੇ ਪਿਛਲੀ ਵਾਰ
ਲਓ ਜੀ, ਛੋਟੇ ਛੋਟੇ ਜਵਾਕ ਬੰਨ੍ਹ ਰਹੇ ਨੇ ਜੀ।
ਇਸ ਪ੍ਰੋਗਰਾਮ ਦੇ ਵਿੱਚ ਅਸੀਸਾਂ ਦੇਣ ਵਾਸਤੇ ਮਾਤਾ ਵਿਪਨਪ੍ਰੀਤ ਕੌਰ ਜੀ, ਬਾਬਾ ਕੁੰਦਨ ਸਿੰਘ ਭਲਾਈ ਟਰਸਟ ਲੁਧਿਆਣੇ ਤੋਂ ਵਿਸ਼ੇਸ਼ ਤੌਰ ਤੇ ਉਹਨਾਂ ਦੀ ਟੀਮ ਸਾਡੇ ਕੋਲ ਪੁੱਜ ਰਹੀ ਹੈ, ਜੋ ਬੱਚਿਆਂ ਨੂੰ ਅਸੀਸਾਂ ਦੇਗੀ ਤੇ ਬੱਚਿਆਂ ਨੂੰ ਜਿਹੜੇ ਇਨਾਮ ਦਿੱਤੇ ਜਾਣਗੇ, ਉਹ ਮਾਤਾ ਵਿਪਨਪ੍ਰੀਤ ਕੌਰ ਜੀ, ਬਾਬਾ ਕੁੰਦਨ ਸਿੰਘ ਭਲਾਈ ਟਰਸਟ ਲੁਧਿਆਣੇ ਵਾਲਿਆਂ ਦੇ ਕਰ ਕਮਲਾਂ ਦੁਆਰਾ ਦਿੱਤੇ ਜਾਣਗੇ। ਬੜੀ ਪਿਆਰੀ ਸ਼ਖਸੀਅਤ, ਸਿੱਖ ਕੌਮ ਦੀ ਮਹਾਨ ਮਾਤਾ, ਮਾਤਾ ਵਿਪਨਪ੍ਰੀਤ ਕੌਰ ਜੀ, ਬੜੀਆਂ ਸੇਵਾਵਾਂ, ਬੜੇ ਪਿਆਰ।
ਲਓ ਜੀ, ਸਿਰਫ 2 ਮਿੰਟ ਰਹਿ ਗਏ ਨੇ, 8 ਮਿੰਟ ਹੋ ਚੁੱਕੇ ਨੇ।
9 ਮਿੰਟ ਹੋ ਚੁੱਕੇ ਹਨ ਜੀ। 9.25 ਮਿੰਟ ਹੋ ਗਏ ਹਨ ਜੀ। ਵਲੰਟੀਅਰ ਨੂੰ ਬੇਨਤੀ ਹੈ ਜੀ, ਬੱਚਿਆਂ ਨੂੰ ਰੋਕੋ ਜੀ, ਜਿੱਥੇ ਜਿੱਥੇ ਦਸਤਾਰ ਹੈ, ਛੱਡ ਦਿਓ ਜੀ।
ਕੋਈ ਨਹੀਂ।
ਕਿਰਪਾ ਕਰਕੇ ਜਿੱਥੇ ਜਿੱਥੇ ਦਮਾਲਾ ਹੈ, ਦਸਤਾਰ ਛੱਡ ਦਿਓ, ਸਮਾਂ ਕੰਪਲੀਟ ਹੋ ਚੁੱਕਾ ਹੈ ਜੀ ਪੂਰਾ।
ਚਲੋ ਜੀ, ਸਮਾਂ ਹੋ ਚੁੱਕਿਆ 10 ਮਿੰਟ ਤੇ ਇਹਨਾਂ ਦਾ ਹੁਣ ਟਾਈਮ ਖਤਮ ਹੋ ਚੁੱਕਿਆ ਹੈ ਤੇ ਗਰੁੱਪ B, group C ਜਿਹੜੇ ਸੀਗੇ ਉਹ ਕਰ ਰਹੇ ਸੀ ਪਰਫਾਰਮ ਤੇ ਗਰੁੱਪ A ਦਾ ਪਹਿਲਾਂ ਹੋ ਚੁੱਕਾ ਸੀ। ਹੁਣ ਦੇਖਦੇ ਆ ਰਿਜ਼ਲਟ ਆਊਗਾ।
ਬਾਬਾ ਹਰਦੇਵ ਸਿੰਘ ਜੀ
ਤੇ ਆਹ ਟਰੋਫੀਆਂ ਦੇਖਦੇ ਆ ਜੀ ਕਿਹਨੂੰ ਮਿਲਦੀਆਂ ਨੇ, ਕਿਹੜਾ ਬਣਦਾ ਜੀ ਨੈਸ਼ਨਲ ਕੱਪ ਦਾ ਵਿਨਰ ਤੇ ਤੁਹਾਨੂੰ ਦਿਖਾਉਂਦੇ ਆ ਜੀ ਰਿਜ਼ਲਟ। ਲਓ ਜੀ, ਇਹ ਆ ਗਏ ਗਰੁੱਪ B, group C ਤੇ ਗਰੁੱਪ A ਬੈਠਾ ਇਸ ਸਾਈਡ। ਤੇ ਦੋਨਾਂ ਦੇ ਤਿੰਨ ਗਰੁੱਪ ਸੀਗੇ, ਤਿੰਨਾਂ ਦਾ ਹੋ ਗਿਆ ਜੀ ਆਪਣਾ ਦਸਤਾਰਬੰਦੀ ਤੇ ਦਮਾਲਾ ਸਜਾ ਲਿਆ ਤੇ ਹੁਣ ਆਊਗੀ ਵਾਰੀ ਰਿਜ਼ਲਟ ਦੀ।
ਵੀ ਇੱਥੇ ਪਹੁੰਚਣਾ ਨਾ।
ਰੈੱਡ ਵਾਲੀ ਨੈਸ਼ਨਲ ਟਰੋਫੀ ਹੈ ਜੀ, ਜਿਹੜੀ ਆਪਾਂ ਸਾਈਡ ਤੇ ਲਾਸਟ ਦਿਖ ਰਿਹਾ ਫਸਟ ਹੈ, ਉਸ ਤੋਂ ਅੱਗੇ ਸੈਕਿੰਡ ਹੈ ਜੀ, ਉਸ ਤੋਂ ਅੱਗੇ ਥਰਡ ਹੈ। ਸਾਈਡ ਤੇ ਤੁਹਾਨੂੰ ਸ਼ੀਲਡਸ ਦਿਖ ਰਹੀਆਂ ਨੇ ਜੀ, ਜਨਰਲ ਸ਼ੀਲਡਸ ਹੈ, ਸ਼ੀਲਡਸ ਜਦੋਂ ਦੇਣੀ ਹੈ ਵਿਦ ਪਿਕ ਹੈ। ਸਾਈਡ ਤੇ ਜਨਰਲ ਨਾਮ ਜਿਹੜੇ ਸਭ ਨੂੰ ਮਿਲਨੇ ਆ ਜੀ, ਸਰਟੀਫਿਕੇਟ ਸਮੇਤ ਹੈ।
ਇਹ ਹੈਗਾ ਜੀ ਕੁੜੀਆਂ ਦਾ ਗਰੁੱਪ ਤੇ ਇਹਨਾਂ ਦੀ ਹੈਗਾ ਜੀ 10 ਮਿੰਟ ਸਮਾਂ, ਇਹ ਆਪਣੀ ਦਸਤਾਰ ਸਜਾਉਣਗੀਆਂ। ਤੇ ਇਸ ਤੋਂ ਬਾਅਦ ਹੈਗਾ ਜੀ ਟਰੋਫੀ ਵੰਡਣਗੇ ਤੇ ਕਵੀਸ਼ਰੀ ਹੋਏਗੀ। ਇਹ ਆਖਰੀ ਗਰੁੱਪ ਹੈ ਕੁੜੀਆਂ ਦਾ, ਇਹ ਅਲੱਗ ਤੋਂ ਹੀ ਹੈ। ਤੇ ਇਹ ਜਿਹੜੀ ਤੁਸੀਂ ਟਰੋਫੀਆਂ ਦੇਖ ਰਹੇ ਹੋ ਲਾਲ ਵਾਲੀਆਂ, ਜਿਹੜਾ ਨੈਸ਼ਨਲ ਕੱਪ ਹੈ, ਇੱਕ ਲਾਲ ਟਰੋਫੀ ਮਿਲੇਗੀ ਜੀ ਮੁੰਡੇ ਨੂੰ ਤੇ ਇੱਕ ਮਿਲੂਗੀ ਜੀ ਕੁੜੀ ਨੂੰ। ਇਹ ਦੋਵੇਂ ਨੈਸ਼ਨਲ ਕੱਪ ਇੱਕ ਮੁੰਡਾ ਤੇ ਇੱਕ ਕੁੜੀ ਨੂੰ ਮਿਲੂਗਾ ਤੇ ਬਾਕੀ ਜਿਹੜੇ ਵਿਨਰ ਹੋਣਗੇ ਉਹਨਾਂ ਨੂੰ ਤੇ ਜਿਹੜੀਆਂ ਟਰੋਫੀਆਂ ਨੇ ਇਹ ਜਿਹੜੇ ਬਾਕੀ ਦੇ ਜਿਹੜੇ ਹੈਗੇ ਨੇ ਉਹਨਾਂ ਨੂੰ ਮਿਲਣਗੇ ਤੇ ਬਾਕੀ ਜਿਹੜੇ ਮਤਲਬ ਰਹਿਣਗੇ ਬੱਚੇ ਉਹਨਾਂ ਨੂੰ ਸਰਟੀਫਿਕੇਟ ਮਿਲਣਗੇ। ਜੀ ਨਾਲ ਹੀ ਭਾਈ ਸਾਹਿਬ ਜੀ ਨੇ ਛਬੀਲਾਂ ਲਾਈਆਂ ਹੋਈਆਂ ਨੇ। ਕੀ ਹਾਲ ਚਾਲ ਹੈ ਭਾਜੀ?
ਚੜ੍ਹਦੀ ਕਲਾ ਭਾਈ।
ਕੁਝ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ, ਸਾਡੇ ਵੱਲੋਂ ਬਹੁਤ ਹੀ ਖੁਸ਼ੀ ਦਾ ਮੌਕਾ ਸਾਨੂੰ ਮਿਲਿਆ ਹੈ ਕਿ ਦਸਤਾਰ ਮੁਕਾਬਲਾ ਬਹੁਤ ਹੀ ਵਧੀਆ ਕਰਾਇਆ ਜਾ ਰਿਹਾ ਹੈ। ਬੱਚਿਆਂ ਨੂੰ ਉਹ ਸਿੱਖਿਆ ਦੇਣ ਦਸਤਾਰ ਸਜਾਈ ਜਾਂਦੇ ਹਨ ਤੇ ਔਰ ਸ਼ਸਤਰ ਵਿੱਦਿਆ ਔਰ ਪੜ੍ਹਾਈ ਨਾਲ ਬਹੁਤ ਹੀ ਜੋੜਨਾ ਚਾਹੀਦਾ ਹੈ ਕਿ ਦਸਤਾਰ ਇਹ ਆਪਣਾ ਸਿਰ ਦਾ ਤਾਜ ਹੈ, ਜੋ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਸਾਨੂੰ ਦਸਤਾਰ ਦਾ ਮੌਕਾ ਸਮਝਾਇਆ ਹੈ ਕਿ ਆਪਣੇ ਸਿੱਖ ਸਜੋ ਔਰ ਸਿੰਘ ਸਜੋ। ਦਸਤਾਰ ਸਜਾ ਕੇ ਬਹੁਤ ਹੀ ਉਤਸ਼ਾਹ ਹੁੰਦਾ ਹੈ ਕਿ ਆਪਾਂ ਨੂੰ ਇੱਕ ਪਾਸੇ ਤਾਜ ਸਿਰ ਦਾ, ਮੈਂ ਕਹਿੰਦਾ ਜੋ ਕਿ ਇੰਨਾ ਤਗੜਾ ਸਿਰ ਦਾ ਤਾਜ ਆਪਣਾ ਕਿ ਜਿੱਥੇ ਆਪਾਂ ਖੜ੍ਹ ਜਾਂਦੇ ਹਾਂ, ਉਹ ਇੱਜ਼ਤ ਦਾ ਬਹੁਤ ਹੀ ਸਾਹਾ ਬਖਸ਼ਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜੀ ਵਧੀਆ ਉਪਰਾਲਾ, ਨਾਲ ਨਾਲ ਛਬੀਲ ਦਾ ਵੀ ਰੱਖਿਆ ਗਿਆ ਹੈ। ਲੰਗਰ ਆਪਣੇ ਗੁਰੂ ਨਾਨਕ ਦੇਵ ਜੀ ਦੁਆਰਾ ਚਲਾਏ ਗਏ 20 ਰੁਪਏ ਦਾ ਲੰਗਰ ਤਾਂ ਸਦਾ ਬਹਾਰ ਚੱਲਦਾ ਰਹਿਣਾ ਹੈ। ਤੇ ਲੰਗਰ ਦੀ ਸੇਵਾ ਵੀ ਹੈਗੀ ਹੈ ਇੱਥੇ ਤੇ ਨਾਲ ਹੀ ਛਬੀਲ ਚਲਾਤੀ। ਤੇ ਹੁਣ ਗਰੁੱਪ ਬੀ ਤੇ ਗਰੁੱਪ ਸੀ ਦਾ ਟਾਈਮਿੰਗ ਵੀ ਖਤਮ ਹੋਣ ਵਾਲੀ ਹੈ ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਤੇ ਲਓ ਜੀ, ਹੁਣ ਵਾਰੀ ਆ ਗਈ ਰਿਜ਼ਲਟ ਦੀ। ਤੇ ਸਾਰੇ ਬੈਠੇ ਹੋਏ ਨੇ। ਹੁਣ ਇਹ ਇੱਧਰ ਆ ਗਿਆ ਬੀ ਗਰੁੱਪ, ਸੀ ਗਰੁੱਪ, ਤੇ ਆਹ ਆ ਗਏ ਜੀ ਏ ਗਰੁੱਪ ਵਾਲੇ, ਜਿਨ੍ਹਾਂ ਨੇ ਕੰਪੀਟੀਸ਼ਨ ਹੋ ਚੁੱਕਿਆ ਹੈ, ਇਹਨਾਂ ਦੀ
ਜਿਹੜਾ ਬੱਚਾ ਪੱਗਾਂ ਨੂੰ ਹੱਥ ਲਾ ਰਿਹਾ ਹੈ, ਹੋ ਜਾਏਗਾ।
ਤੇ ਚੈੱਕ ਕਰੋ ਜੀ ਦਸਤਾਰਾਂ।
ਜਿੱਥੇ ਪੱਗ ਬੰਨ੍ਹੀ ਹੈ, ਉੱਥੇ ਹੀ ਛੱਡ ਦਿਓ। ਆਹ ਵੀਰ ਸਾਡੇ ਤੁਹਾਨੂੰ ਦੇਖ ਰਹੇ ਹਨ।
ਸੋ ਜਿਨ੍ਹਾਂ ਦੀ ਦਸਤਾਰਾਂ ਮਤਲਬ ਪੂਰੀਆਂ ਬੰਨ੍ਹੀਆਂ ਗਈਆਂ ਨੇ, ਉਹ ਵੀ ਬੈਠੇ ਨੇ ਤੇ ਜਿਨ੍ਹਾਂ ਦੀ ਅੱਧ ਅਧੂਰੀ ਰਹਿ ਗਈ, ਉਹ ਵੀ ਬੈਠੇ ਨੇ। ਤੇ ਇਸ ਤੋਂ ਬਾਅਦ ਜਿਹੜੀ ਛੇੜਛਾੜੀ ਕਰੇਗਾ ਦਸਤਾਰ ਨਾਲ, ਉਹ ਫਿਰ ਡਿਸਕੁਆਲੀਫਾਈ ਵੀ
ਉਹ ਵਿਚਕਾਰ ਰੱਖਣਗੇ, ਕੇਸ ਖੋਲ੍ਹ ਕੇ ਸਾਈਡਾਂ ਤੇ ਨਹੀਂ
ਸੋ ਜੀ ਰਿਜ਼ਲਟ ਤਿਆਰ ਹੋ ਰਿਹਾ, ਲਿਖਿਆ ਜਾ ਰਿਹਾ ਕਾਪੀਆਂ ਦੇ ਵਿੱਚ, ਸਾਨੂੰ ਇੱਥੇ ਦਿਖ ਨਹੀਂ ਰਿਹਾ ਕੁਝ, ਦੂਰ ਬੜੀ।
ਤੇ ਗਰੁੱਪ A ਵਾਲੇ ਸਿਲੈਕਟ ਕਰ ਲਏ ਨੇ ਤੇ ਇਹਨਾਂ ਤੋਂ ਹੁਣ ਸਵਾਲ ਜਵਾਬ ਪੁੱਛੇ ਜਾਣਗੇ। ਉਹ ਵੀਰ ਬੈਠੇ ਨੇ, ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਸੰਬੰਧਿਤ ਸਵਾਲ ਜਵਾਬ ਕਰਨਗੇ ਤੇ ਇਸ ਤੋਂ ਬਾਅਦ ਹੋਏਗੀ ਜੀ ਕਵੀਸ਼ਰੀ ਤੇ ਫਿਰ ਗਰੁੱਪ B ਵਾਲੇ ਵੀ ਬਿਠਾਣਗੇ, ਇਹਨਾਂ ਤੋਂ ਵੀ ਸਵਾਲ ਜਵਾਬ ਕਰਨਗੇ, ਫਿਰ ਬਾਅਦ ਚ ਦੇਣਗੇ ਜੀ ਮੈਡਲ।
ਖੜ੍ਹੇ ਹਾਂ ਸਵਾਲੀ ਹੱਥ ਜੋੜ ਕੇ ਜੀ, ਖੜ੍ਹੇ ਹਾਂ ਸਵਾਲੀ ਹੱਥ ਜੋੜ ਕੇ।
ਦਾਤਾ ਤੇਰੇ ਚਰਨਾਂ 'ਚ ਆਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਜੀ ਖੜ੍ਹੇ ਹਾਂ ਸਵਾਲੀ ਹੱਥ ਜੋੜ ਕੇ, ਖੜ੍ਹੇ ਹਾਂ ਸਵਾਲੀ ਹੱਥ ਜੋੜ ਕੇ।
ਦਾਤਾ ਤੇਰੇ ਚਰਨਾਂ 'ਚ ਆਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਲਓ ਜੀ, ਗਰੁੱਪ B ਦੀ ਸਿਲੈਕਸ਼ਨ ਹੋ ਰਹੀ ਹੈ। ਇਹ ਦੇਖੋ ਜੀ, ਅਲੱਗ ਕੱਢ ਲਏ ਨੇ ਤੇ ਇਹਨਾਂ ਚੋਂ ਹੁਣ ਕੱਢਣਗੇ ਜੀ ਕਿਹਨਾਂ ਨੂੰ ਵਿਨਰ ਕਰਨਾ। ਤੇ ਉਸ ਸਾਈਡ ਚੱਲ ਰਹੀ ਗਰੁੱਪ A ਦੀ ਸਵਾਲ ਜਵਾਬ ਦਾ ਕੰਪੀਟੀਸ਼ਨ ਤੇ ਇੱਧਰ ਗਰੁੱਪ B, ਫਿਰ ਇਸ ਤੋਂ ਬਾਅਦ ਗਰੁੱਪ C ਦੀ ਸਿਲੈਕਸ਼ਨ ਕਰਨਗੇ, ਫਿਰ ਜਿਨ੍ਹਾਂ ਦੇ ਕੇਸ ਲੰਬੇ ਸੀਗੇ ਉਹਨਾਂ ਦੇ।
ਜੀ, ਲਹੂ ਭਿੱਜੇ ਇਤਿਹਾਸ ਤੋਂ ਪਤਾ ਲੱਗਦਾ ਹੈ, ਸਾਡੀ ਸਿੱਖੀ ਦਾ ਰਾਜ ਹੈ ਖਾਲਸਾ ਜੀ। ਸਾਡੀ ਆਨ ਏ ਤਾਂ ਸਾਡੀ ਸ਼ਾਨ ਏ ਉਹ, ਸਾਡੀ ਪੰਥਕ ਆਵਾਜ਼ ਏ ਖਾਲਸਾ ਜੀ। ਕਲਗੀਧਰ ਦੇ ਹੁੰਦੇ ਨੇ ਖਾਸ ਦਰਸ਼ਨ, ਸੋਹਣੇ ਸਜੇ ਹੋਏ ਸਿੰਘ ਸਰਦਾਰ ਵਿੱਚੋਂ। ਲੱਖਾਂ ਵਿੱਚੋਂ ਪਛਾਣਿਆ ਜਾਏ ਕੱਲਾ, ਸਰਦਾਰੀ ਬੋਲਦੀ ਦਿਸੇ ਦਸਤਾਰ ਵਿੱਚੋਂ, ਦਸਤਾਰ ਵਿੱਚੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਸ਼ਨਪ੍ਰੀਤ ਸਿੰਘ, ਦਸਤਾਰ-ਏ-ਵਿਰਾਸਤ ਦਾ ਮੁੱਖ ਸੇਵਾਦਾਰ। ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਸਾਡਾ ਗਰੁੱਪ ਹੈ ਦਸਤਾਰ-ਏ-ਵਿਰਾਸਤ, ਇਹ 24 ਸਾਲ ਤੋਂ, ਇਹਦੇ ਵਿੱਚ ਕੋਈ ਵੱਡਾ ਨਹੀਂ ਹੈ 24 ਸਾਲ ਤੋਂ। ਇਹ ਜਿੰਨੇ ਵੀ ਵੀਰ ਉਰੇ ਪਹੁੰਚੇ ਨੇ, ਇਹ ਸਾਰੇ ਤਕਰੀਬਨ 20 ਤੋਂ ਆਪਾਂ ਹਾਣ ਮਿਲਦੇ ਆ, 20, 25, 26 ਸਾਲ ਦੇ ਹਾਣ ਮਿਲਦੇ ਆ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਆਪ ਵੀ ਸਾਡੀ ਤਰ੍ਹਾਂ, ਇਸੀ ਤਰ੍ਹਾਂ ਆਪਣੇ ਗਲੀਆਂ ਮੁਹੱਲਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਛੋਟੇ ਛੋਟੇ ਗਰੁੱਪ ਬਣਾਓ, ਉੱਥੇ ਕੈਂਪ ਲਗਾਓ, ਛੋਟੇ ਛੋਟੇ ਮੁਕਾਬਲੇ ਕਰਵਾਓ। ਜੇ ਤੁਹਾਨੂੰ ਕਿਸੇ ਸਹਾਇਤਾ ਦੀ ਲੋੜ ਹੈ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਇੱਕ ਹੋਰ ਬੇਨਤੀ, ਜੇ ਕਿਸੇ ਨੇ ਪਟਿਆਲਾ ਸ਼ਹਿਰ ਦੇ ਲਾਗੇ ਪਿੰਡਾਂ ਦੇ ਵਿੱਚ ਕੋਈ ਦਸਤਾਰ ਕੈਂਪ ਲਗਵਾਉਣਾ ਚਾਹੁੰਦਾ ਹੋਵੇ, ਉਹ ਵੀ ਸਾਡੇ ਨਾਲ ਰਾਬਤਾ ਕਰ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਸਾਡੇ ਮੁੱਖ ਮਹਿਮਾਨ ਆਏ ਸਨ, ਉਹਨਾਂ ਦਾ ਸਰੋਪਿਆਂ ਨਾਲ ਤੇ ਟਰੋਫੀ ਨਾਲ ਵੀ ਸਵਾਗਤ ਕੀਤਾ ਗਿਆ।
ਬਾਬਾ ਗੋਬਿੰਦ ਸਿੰਘ ਫਲਾਈਟਰਸ, ਮਾਤਾ ਵਿਮਲਪ੍ਰੀਤ ਕੌਰ ਜੀ। ਸਾਰੀਆਂ ਸੰਗਤਾਂ ਦਰਸ਼ਨ ਕਰੋ ਜੀ, ਇਹ ਉਹ ਮਹਾਨ ਸ਼ਖਸੀਅਤ ਹੈ ਜਿਨ੍ਹਾਂ ਨੂੰ ਦੁਨੀਆ ਦੀਆਂ ਸੰਗਤਾਂ ਪਿਆਰ ਕਰਦੀਆਂ ਹਨ। ਬਹੁਤ ਬਹੁਤ ਧੰਨਵਾਦ ਮਾਤਾ ਜੀ ਦਾ, ਸਾਰੇ ਰੁਝੇਵੇਂ ਛੱਡ ਕੇ। ਥੋੜ੍ਹਾ ਖੁੱਲ੍ਹ ਜਾਓ ਜੀ, ਕੈਮਰਾਮੈਨ ਨੂੰ ਬੜੀ ਦਿੱਕਤ ਆ ਰਹੀ ਹੈ, ਖੁੱਲ੍ਹ ਜਾਓ ਥੋੜ੍ਹਾ ਜਿਹਾ ਜੀ, ਖੁੱਲ੍ਹ ਜਾਓ ਜੀ। ਆਪਾਂ ਸਮਾਂ ਮੰਗਿਆ ਹੈ।
ਬੈਠੇ हैं, ਆ ਜਾਓ।
ਵਲੰਟੀਅਰ ਵੀਰਾਂ ਨੂੰ ਬੇਨਤੀ, ਖੁੱਲ੍ਹ ਜਾਓ ਵੀਰੋ, ਵਲੰਟੀਅਰ ਵੀਰਾਂ ਨੂੰ ਬੇਨਤੀ, ਖੁੱਲ੍ਹ ਜਾਓ, ਕੁਛ ਨਹੀਂ ਪਤਾ ਲੱਗ ਰਿਹਾ ਤੁਸੀਂ ਇੱਥੇ ਕੀ ਕਰ ਰਹੇ ਹੋ। ਕਰਦੇ ਹਨ, ਬੋਲੇ ਸੋ ਨਿਹਾਲ। ਕੋਈ ਵੀ ਪ੍ਰੋਗਰਾਮ ਲੈ ਕੇ ਆਈਦਾ ਹੈ, ਜਿਹੜੇ ਮੱਥੇ ਪ੍ਰਵਾਨਗੀ ਦਿੰਦੇ ਹਨ, ਪੂਰਨ ਸਹਿਯੋਗ ਦਿੰਦੇ ਹਨ, ਤਹਿ ਦਿਲ ਤੋਂ ਇਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਮਾਤਾ ਜੀ ਦਾ ਕੋਟਾਨ ਕੋਟ ਸਤਿਕਾਰ ਕੀਤਾ ਗਿਆ। ਮੈਂ ਛੋਟੇ ਵੀਰੋ ਆਪ ਨੂੰ ਬੇਨਤੀ ਕਰਾਂ, ਖੁੱਲ੍ਹ ਕੇ ਰੱਖੋ ਜੀ, ਪੂਰੀ ਤਰ੍ਹਾਂ ਫੋਟੋ ਸਾਰਿਆਂ ਦੀ ਆਏਗੀ। ਥੋੜ੍ਹਾ ਜਿਹਾ ਕਾਇਮ ਰੱਖੋ ਸਤਿਕਾਰ, ਵਧੀਆ ਫੋਟੋ ਆਏਗੀ, ਤਾਂ ਹੀ ਸਵੇਰੇ ਸਵੇਰੇ ਵਧੀਆ ਅਖਬਾਰ। ਬੋਲੇ ਸੋ ਨਿਹਾਲ।
ਤੇ ਲਓ ਜੀ, ਫਾਈਨਲੀ ਹੁਣ ਰਿਜ਼ਲਟ ਅਨਾਉਂਸ ਹੋਣ ਵਾਲੇ ਨੇ।
ਭਾਰਤ ਜੀ ਆਏ ਹਨ ਜੀ ਸਾਡੇ ਕੋਲ।
ਰਿਜ਼ਲਟ।
ਬੜੀ ਮਨੁੱਖਤਾ ਦੀ ਸੇਵਾ ਕਰ ਰਹੇ ਹਨ। ਮੈਂ ਆਪ ਜੀ ਨੂੰ ਇਹਨਾਂ ਬਾਰੇ ਦੱਸ ਦਿਆਂ, ਉਹ 222 ਨੰਬਰ ਤੋਂ ਉੱਪਰ ਨਿਕਲਿਆ ਹੈ ਜੀ। ਇਹ ਬੱਚਾ ਸਾਹਮਣੇ ਆ ਜਾਏ, 222 ਵਾਲਾ ਬੱਚਾ ਸਾਹਮਣੇ ਆ ਜਾਏ ਜੀ। ਏਦਾਂ ਹੀ ਖੜੇ ਰਹਿਣਾ ਜੀ, ਕਿਸੇ ਨੇ ਹਿਲਜੁਲ ਨਹੀਂ ਕਰਨੀ। 222 ਨੰਬਰ ਦਾ ਬੱਚਾ ਇਹ ਸਾਹਮਣੇ ਆ ਚੁੱਕਾ ਹੈ ਜੀ। ਇਹ ਤੀਜਾ ਇਨਾਮ ਬੱਚੇ ਦਾ ਨਿਕਲਿਆ ਜੀ ਲੰਬੇ ਕੇਸਾਂ ਦੇ ਵਿੱਚ। ਨਿਕਲਿਆ ਜੀ ਸੈਕਿੰਡ, 14 ਨੰਬਰ ਜੀ, 14 ਨੰਬਰ ਸੈਕਿੰਡ ਨਿਕਲਿਆ ਜੀ ਇਹ ਬੱਚੇ ਦਾ ਪ੍ਰਾਈਜ਼ ਜੀ। ਪਹਿਲਾ ਇਨਾਮ ਆਪਾਂ ਬੱਚੇ ਦਾ ਉਹਨੂੰ ਦੇ ਰਹੇ ਹਾਂ ਜੀ, ਸਿੰਘ ਸਾਹਿਬ ਗਿਆਨੀ ਗੁਰਨਾਮ ਸਿੰਘ ਜੀ, ਮਾਤਾ ਜੀ ਅਸੀਸ ਬਖਸ਼ ਰਹੇ ਹਾਂ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੋ ਗਈ ਵੀਰ ਜੀ? ਹਾਂਜੀ,
ਤੇ ਲਓ ਜੀ, ਅੱਜ ਦਾ ਪ੍ਰੋਗਰਾਮ ਦੀ ਸਮਾਪਤੀ ਹੁੰਦੀ ਹੈ ਇੱਥੇ ਹੀ। ਉਮੀਦ ਕਰਦੇ ਸਾਡਾ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਵਧੀਆ ਲੱਗੇ ਤਾਂ ਲਾਈਕ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਜੀ ਅਗਲੀ ਵਾਰ ਕਿਸੇ ਨਵੇਂ ਟੌਪਿਕ ਨਾਲ, ਕਿਸੇ ਨਵੀਂ ਜਗ੍ਹਾ ਤੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।